ਜਿਵੇਂ ਜਿਹੜੇ 10-15 ਸਾਲਾਂ ਤੋਂ ਕੰਮ ਕਰ ਰਹੇ ਹੈ, ਹਲੇ ਨਵੀਂ ਭਰਤੀ ਵੀ ਜਿਹੜੀ ਹੈ ਹੋਈ ਹੈ ਤੇ ਸਾਨੂੰ ਜਿਹੜੀ ਹੈ ਪਹਿਲ ਦੇ ਆਧਾਰ ਤੇ ਇੱਕ ਤੇ ਪੱਕਾ ਕੀਤਾ ਜਾਵੇ। ਇਸ ਦੇ ਵਿੱਚ ਸਾਰੇ ਦੇ ਸਾਰੇ doctor, staff nurse, ANM, MPHW, male, LT, pharmacist, ASHA workers ਤੇ ਬਾਕੀ ਲਗਭਗ 55 ਕੈਡਰ, ਸਾਰਾ ਪੂਰਾ ਕਲੈਰੀਕਲ ਕੈਡਰ ਤੇ ਹੋਰ ਵੀ ਜਿਹੜੇ ਸਾਰੇ ਸਾਡੇ ਕਈ ਕੈਡਰ CHOs ਹੈ, ਉਹ ਸਭ ਆਂਦੇ ਨੇ। ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੱਕਾ ਕਰਨਾ ਹੀ ਜਿਹੜੀ ਹੈ ਸਾਡੀ ਸਰਕਾਰ ਦੇ ਸਾਹਮਣੇ ਤਜਵੀਜ਼ ਹੈ। ਹਾਂ, ਇੱਕ ਦੂਜੀ ਗੱਲ ਇਹ ਹੈ ਜੀ, ਪੰਜਾਬ ਸਰਕਾਰ ਤੋਂ ਪਹਿਲਾਂ ਹਰਿਆਣਾ ਸਰਕਾਰ ਵੀ ਜਿਹੜੀ ਹੈ ਜਿਹੜੇ NHM ਦੇ ਮੁਲਾਜ਼ਮ ਹੈ, ਉਹਨਾਂ ਨੂੰ ਪੇ ਸਕੇਲ ਜਿਹੜੇ ਹੈ ਉਹ ਲਾ ਚੁੱਕੀ ਹੋਈ ਹੈ ਤੇ ਆਪਣਾ ਰਾਜਸਥਾਨ ਵਰਗੀਆਂ ਸਟੇਟ ਦੇ ਵਿੱਚ ਵੀ ਜਿਹੜਾ ਹੈ EMPLOYEES ਨੂੰ ਪੱਕਾ ਕੀਤਾ ਜਾ ਚੁੱਕਾ ਹੈ। ਪਰ ਸਰਕਾਰ ਜਿਹੜੇ ਕੱਚੇ ਮੁਲਾਜ਼ਮਾਂ ਦੇ ਨਾਲ ਹਮੇਸ਼ਾ ਹੀ ਇੱਕ ਆਪਣਾ ਵਿਚਾਰ ਵਟਾਂਦਰਾ ਸਹੀ ਤਰ੍ਹਾਂ ਦੇ ਨਾਲ ਨਹੀਂ ਕਰਦੀ, ਇੱਕ ਹਮੇਸ਼ਾ ਦੋਗਲੀ ਨੀਤੀ ਜਿਹੜੀ ਹੈ ਅਪਣਾਉਂਦੀ ਹੈ। ਸਾਡਾ ਤੁਹਾਡੇ ਥਰੂ ਇਹੀ ਮੈਸੇਜ ਹੈ ਕਿ ਤੁਸੀਂ ਮੁਲਾਜ਼ਮਾਂ ਦੀਆਂ ਪਰੇਸ਼ਾਨੀਆਂ ਨੂੰ ਸਰਕਾਰ ਦੇ ਸਾਹਮਣੇ ਸਹੀ ਤਰ੍ਹਾਂ ਦੇ ਨਾਲ ਲੈ ਕੇ ਆਓ। ਇਸੇ
ਮੈਡਮ, ਇਹ ਜਿਹੜਾ ਤੁਹਾਡਾ ਧਰਨਾ ਹੈ, ਇਹ ਸਾਰੇ ਪੰਜਾਬ ਦੇ ਵਿੱਚ ਹੈ ਜਾਂ ਤੁਹਾਡਾ ਇੱਥੇ ਲੋਕਲ ਹੈ?
ਨਹੀਂ ਸਰ, ਇਹ ਸਾਰੇ ਸਾਡੇ ਪੰਜਾਬ ਦੇ ਵਿੱਚ ਇਹ ਪੂਰਾ ਹਾਂਜੀ, 9500 ਮੁਲਾਜ਼ਮ ਜਿਹੜਾ ਪੱਕਾ ਧਰਨਾ ਕਰ ਰਿਹਾ ਇਸ ਟਾਈਮ ਤੇ।
ਪੰਜਾਬ ਪੱਧਰ ਤੇ।
ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਕਿ ਕਰੋਨਾ ਦੇ ਕੈਂਪ ਜਿਹੜੇ ਵੱਖਰੇ ਵੱਖਰੇ ਜਗ੍ਹਾ ਤੇ ਲਾਏ ਜਾ ਰਹੇ ਹੈ, ਬਾਕੀ ਜਗ੍ਹਾ ਹੈ, ਤੇ ਇਸ ਉੱਤੇ ਸਾਡਾ ਸਾਰਾ ਸਟਾਫ ਜਿਹੜਾ ਕੰਮ ਕਰ ਰਿਹਾ ਹੈ ਤੇ ਇਹ ਸਾਰੇ ਪੰਜਾਬ ਦੇ ਵਿੱਚ ਹੋ ਰਿਹਾ ਹੈ, ਈਵਨ ਕਿ ਪੂਰੇ ਦੇਸ਼ ਦੇ।
ਮੈਡਮ, ਪੰਜਾਬ ਦੇ ਵਿੱਚ ਸਾਰੇ ਕਿੰਨੇ ਮੁਲਾਜ਼ਮ ਹੋਣਗੇ ਜਿਹੜੇ ਕੱਚੇ ਇਸ ਵੇਲੇ ਕੰਮ ਕਰ ਰਹੇ ਆ?
ਜਿਹੜੇ ਨੈਸ਼ਨਲ ਹੈਲਥ ਮਿਸ਼ਨ ਦੇ ਵਿੱਚ ਹੈ, ਲਗਭਗ 9500 ਮੁਲਾਜ਼ਮ ਹੈਗਾ।
ਠੀਕ ਹੈ।
9500।
ਤੇ ਤੁਹਾਨੂੰ ਕੀ ਲੱਗਦਾ ਹੈ ਵੀ ਸਰਕਾਰ ਨੇ ਕਿੰਨੀ ਕੁ ਜ਼ਿਆਦਾ ਭਰਤੀ ਕਰ ਸਕਦੀ ਹੈ, ਕਿੰਨੇ ਕੁ ਮੁਲਾਜ਼ਮਾਂ ਦੀ ਹੋਰ ਲੋੜ ਹੈ?
ਇਹ ਤੇ ਜੀ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਸਾਰੇ ਸਹੀ ਤਰੀਕੇ ਦੇ ਨਾਲ ਆਏ ਹੋਏ ਹਾਂ, ਪੂਰਾ ਟੈਸਟ ਪਾਸ ਕਰਕੇ, ਇੰਟਰਵਿਊ, ਕਾਉਂਸਲਿੰਗ ਸਭ ਕੁਝ ਕਲੀਅਰ ਕਰਕੇ ਆਏ ਹਾਂ।
ਨਹੀਂ, ਮੈਮ, ਮੈਂ ਇਹ
ਸਰਕਾਰ ਸਰ ਸਭ ਕੁਝ ਕਰ ਸਕਦੀ ਹੈ। ਤੁਸੀਂ ਫੋਰ ਐਗਜ਼ਾਮਪਲ ਦੇਖ ਲਓ, ਇਹ ਸਾਡੇ ਸਟਾਫ ਨਰਸ ਮੈਡਮ ਹੈਗੇ।
ਹਾਂਜੀ।
ਇਹ ਅਬਾਊਟ 10 ਤੋਂ 15 ਸਾਲਾਂ ਤੋਂ ਮੈਡਮ ਲੱਗੇ ਹੋਏ ਹੈ।
ਠੀਕ ਹੈ।
800 ਪੋਸਟਾਂ ਕੱਢੀਆਂ ਮੈਡਮ ਤੁਹਾਡੀਆਂ?
ਇਹ 598।
ਹਾਂ, 598 ਪੋਸਟਾਂ ਸਰਕਾਰ ਨੇ ਕੱਢੀਆਂ ਹਾਂਜੀ, ਤੇ ਤੁਸੀਂ ਆਪ ਸਮਝ ਸਕਦੇ ਹੋ ਕਿ ਜੇ ਸਰਕਾਰ ਸਾਨੂੰ ਹਮੇਸ਼ਾ ਇਮੋਸ਼ਨਲੀ ਜਿਹੜਾ ਇਹ ਚੀਜ਼ ਕਰਦੀ ਹੈ ਕਿ ਇਸ ਟਾਈਮ ਤੇ ਤੁਸੀਂ ਨਹੀਂ ਜਾ ਸਕਦੇ, ਪਰ ਤੁਸੀਂ ਆਪ ਦੇਖੋ, ਜੇ ਸਰਕਾਰ ਦੇ ਕੋਲ ਪੈਸਾ ਹੀ ਨਹੀਂ ਹੈ ਤੇ ਉਹ ਕਿਸ ਤਰ੍ਹਾਂ 598 ਪੋਸਟ ਦੀ ਭਰਤੀ ਜਿਹੜੀ ਹੈ ਕਰ ਰਹੀ ਹੈ।
ਇਸ ਕੈਟਾਗਰੀ ਦੀ।
ਇਹ ਮੈਡਮ।